ਕਿਰਪਾਲੂ ਸਤਿਗੁਰੂ ਜੀ ਆਪਣੀ ਜ਼ੁਬਾਨੇ ਪਾਕ ਤੋਂ ਬਿਲਾਵਲ ਰਾਗ ਦੇ ਅੰਦਰ ਪੰਜਵੇਂ ਗੁਰਦੇਵ ਸਤਿਗੁਰੂ ਅਰਜਨ ਦੇਵ ਮਹਾਰਾਜ ਮੁਬਾਰਕ ਬਚਨਾਂ ਦੇ ਦੁਆਰਾ ਸਾਨੂੰ ਸੂਝ ਬੂਝ ਬਖਸ਼ਿਸ਼ ਕਰ ਰਹੇ ਨੇ। ਗਰੀਬ ਨਵਾਜ ਇਹ ਪਾਵਨ ਪਵਿੱਤਰ ਬਚਨਾਂ ਦੇ ਦੁਆਰਾ ਜੋ ਬਿਲਾਵਲ ਰਾਗ ਦੇ ਅੰਦਰ ਉਚਾਰਨ ਕੀਤੇ ਹੋਏ ਨੇ, ਸਾਨੂੰ ਪਰਿਪੂਰਨ ਪਰਮਾਤਮਾ ਦੇ ਬੇਅੰਤ ਹੋਣ ਦੀ ਬਾਬਤ ਸੂਝ ਬਖਸ਼ਦੇ ਨੇ। ਉਹ ਬੇਅੰਤ ਹੈ, ਉਹਦੇ ਵਰਗਾ ਕੋਈ ਨਹੀਂ। ਮਹਾਰਾਜ ਕਿਰਪਾਲਤਾ ਦੇ ਘਰ ਵਿੱਚ ਆਉਂਦੇ ਨੇ, ਉਹ ਪਰਮਾਤਮਾ ਬੇਅੰਤ ਹੈ। ਤੇ ਮਹਾਰਾਜ ਕਹਿੰਦੇ, ਸਰਬ ਕਲਿਆਣ ਕੀਏ ਗੁਰਦੇਵ। ਅਕਾਲ ਪੁਰਖ ਵਾਹਿਗੁਰੂ ਜੀ ਨੇ, ਦਾਤਾਰ ਪ੍ਰਭੂ ਜੀ ਨੇ ਸਰਬ ਸਾਰੇ ਪਾਸੇ, ਸਰਬ ਸਾਰੀਆਂ ਜਗ੍ਹਾਵਾਂ ਤੇ ਔਰ ਸਰਬ ਸਾਰਿਆਂ ਕਰਕੇ, ਸਾਰੀਆਂ ਜਗ੍ਹਾਵਾਂ ਤੇ ਸਾਰਿਆਂ ਕਰਕੇ ਔਰ ਸਾਰਿਆਂ ਦੇ ਹਿਰਦਿਆਂ ਅੰਦਰ ਪਰਿਪੂਰਨ ਪਰਮਾਤਮਾ ਜੀ ਨੇ ਸਾਡੇ ਤੇ ਮਿਹਰਬਾਨੀ ਕਰਦਿਆਂ ਹੋਇਆਂ ਔਰ ਸਾਨੂੰ ਕਲਿਆਣ ਕਹੀਏ ਸੁੱਖ ਦਿੱਤੇ ਨੇ। ਮਨ ਕਰਕੇ ਵੀ, ਤਨ ਕਰਕੇ ਵੀ, ਘਰ ਕਰਕੇ ਵੀ, ਪਰਿਵਾਰ ਕਰਕੇ ਵੀ, ਦੇਸ਼ ਕਰਕੇ ਵੀ, ਵਿਦੇਸ਼ ਕਰਕੇ ਵੀ, ਸਾਰੀਆਂ ਜਗ੍ਹਾਵਾਂ ਤੇ ਸਾਰਿਆਂ ਤਰ੍ਹਾਂ ਸੁੱਖ ਦੇਣਾ ਕੀਤੇ ਨੇ। ਇਹ ਬਾਹਰੀ ਤੌਰ ਤੇ ਤਨ ਨੂੰ ਸੁੱਖ ਮਿਲਦਾ ਹੈ, ਤਨ ਨੂੰ ਸੁੱਖ ਮਿਲਦਾ ਹੈ ਸੰਸਾਰ ਦੀਆਂ ਵਸਤੂਆਂ ਤੋਂ, ਸੰਸਾਰ ਦੇ ਪਦਾਰਥਾਂ ਤੋਂ, ਪਰਿਵਾਰ ਤੋਂ, ਕਾਰੋਬਾਰ ਤੋਂ। ਉਹ ਸੁੱਖ ਵਾਸਤੇ ਮਨੁੱਖ ਜਦੋਂ ਸੁੱਖ ਪ੍ਰਾਪਤ ਨਹੀਂ ਹੁੰਦਾ, ਉਸ ਨੂੰ ਪ੍ਰਾਪਤ ਕਰਨ ਵਾਸਤੇ ਚੱਲਦਾ ਹੈ, ਉਦਮਸ਼ੀਲ ਹੁੰਦਾ ਹੈ, ਉਪਰਾਲਾ ਕਰਦਾ ਹੈ, ਯਤਨ ਕਰਦਾ ਹੈ। ਤੇ ਚੱਲਦਿਆਂ ਚੱਲਦਿਆਂ ਇੱਥੋਂ ਤੱਕ ਜਦੋਂ ਆਪਣੇ ਆਪ ਤੋਂ ਇਹ ਨਹੀਂ ਬਣ ਆਉਂਦਾ ਕਿ ਮੇਰੇ ਕਰਨ ਨਾਲ ਇਹ ਵਸਤੂ, ਇਹ ਸੁੱਖ ਮੈਨੂੰ ਨਹੀਂ ਪ੍ਰਾਪਤ ਹੋਵੇਗਾ, ਫਿਰ ਦੂਜੇ ਦੀ ਸਹਾਇਤਾ ਲੈਣੀ ਮੁਨਾਸਬ ਜਾਣਦਾ ਹੈ ਕਿ ਇਹਦੇ ਤੋਂ ਸਹਾਇਤਾ ਲੈ ਕੇ, ਇਹਦੀ ਮਦਦ ਲੈ ਕੇ ਇਹ ਮੇਰਾ ਕਾਰਜ ਸੰਪੰਨ ਹੋ ਜਾਏਗਾ।
ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ, ਬਚਨ ਕਰਦੇ ਨੇ, ਇਸੇ ਸੁੱਖਾਂ ਵਾਸਤੇ ਹੀ ਮਨੁੱਖ ਮਨੁੱਖ ਦੀ ਸੇਵਾ ਕਰੀ ਜਾ ਰਿਹਾ ਹੈ। ਸੁਖ ਕੇ ਹੇਤ, ਸੁੱਖ ਵਾਸਤੇ ਬਹੁਤ ਦੁੱਖ ਪਾਵਤ, ਬਹੁਤ ਦੁੱਖਾਂ ਨੂੰ ਪ੍ਰਾਪਤ ਕਰਦਾ ਹੈ, ਬੜੇ ਦੁੱਖ ਝੱਲਦਾ ਹੈ ਇੱਕ ਇੱਛਾ ਸੁੱਖ ਦੀ, ਆ ਕਠਿਨਾਈ ਤੋਂ ਅਗੇਰੇ ਮੈਨੂੰ ਸੁੱਖ ਮਿਲੇਗਾ, ਆ ਕਠਿਨ ਸਮਾਂ ਆ ਗਿਆ, ਇਹਦੇ ਤੋਂ ਅੱਗੇ ਬਸ ਮੈਨੂੰ ਸੁੱਖ ਮਿਲੇਗਾ। ਦੁੱਖ ਨੂੰ ਸਹਾਰਦਾ ਹੈ ਸੁੱਖ ਦੀ ਆਸ਼ਾ ਦੇ ਨਾਲ, ਸੁੱਖ ਮਿਲੇਗਾ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਮਨੁੱਖ ਤੋਂ ਸੁੱਖ ਚਾਹੁੰਦਾ ਹੈ, ਮਨੁੱਖ ਦੀ ਮਨੁੱਖ ਸੇਵਾ ਕਰਦਾ ਹੈ, ਇਸ ਲਈ ਕਿ ਤੋਂ ਮੈਨੂੰ ਸੁੱਖ ਮਿਲੇ, ਇਹਦੇ ਤੋਂ ਮੈਨੂੰ ਕੁਝ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੁੱਖ ਐਉਂ ਨਹੀਂ ਮਿਲਦਾ। ਸੁੱਖ ਪਦਾਰਥਾਂ ਤੋਂ ਆ, ਸੁੱਖ ਸੰਬੰਧੀਆਂ ਤੋਂ ਆ, ਸੁੱਖ ਸੰਸਾਰ ਤੋਂ ਆ, ਇਹ ਸੁੱਖ ਐਉਂ ਨਹੀਂ ਮਿਲਣਾ। ਬਾਹਰ ਦਾ ਜਿੱਥੇ ਸੁੱਖ ਮਿਲੇਗਾ ਉਹਦਾ ਵਿਪਰਜੇ ਭਾਵ ਦੁੱਖ ਹੋਵੇਗਾ, ਬਹੁਤ ਦੁੱਖ ਹੋਵੇਗਾ। ਤਾਂ ਹੀ ਮਹਾਰਾਜ ਬਾਣੀ ਅੰਦਰ ਕਹਿੰਦੇ ਨੇ ਬਈ ਮੈਂ ਹੀ ਸੁੱਖ ਨਹੀਂ ਮੰਗਦੇ। ਭਗਤ ਜੀ ਕਹਿੰਦੇ ਮੈਂ ਸੁੱਖ ਨਹੀਂ ਮੰਗਦਾ। ਭਗਤ ਕਬੀਰ ਸਾਹਿਬ ਮਹਾਰਾਜ ਦੇ ਬਚਨ ਨੇ, ਕਹਿੰਦੇ ਸੁੱਖ ਮੰਗਤ ਦੁੱਖ ਆਗੇ ਆਵੇ, ਸੋ ਸੁੱਖ ਹਮੂ ਨਾ ਮੰਗਿਆ ਭਾਵੇ। ਮੈਨੂੰ ਉਹ ਮੰਗਣਾ ਚੰਗਾ ਨਹੀਂ ਸੁੱਖ ਲੱਗਦਾ ਜਿਹਦੇ ਮਗਰ ਦੁੱਖ ਆਪੇ ਹੀ ਆ ਜਾਣਾ ਹੈ, ਦੁੱਖ ਆ ਜਾਣਾ, ਮੈਂ ਉਹ ਸੁੱਖ ਨਹੀਂ ਮੰਗਦਾ। ਇੱਕ ਪਾਸੇ ਭਗਤ ਜੀ ਇਹ ਕਹਿੰਦੇ ਜੇ ਤੂੰ ਕਿਰਪਾ ਕਰੇ, ਤੂੰ ਰਹਿਮਤ ਕਰੇ, ਔਰ ਫੇਰ ਮੈਨੂੰ ਦੋਨੇ ਹੀ ਪਰਵਾਹ ਨੇ, ਸੁਖ ਦੇਹ ਤਾ ਤੁਝੇ ਧਿਆਈ। ਮਹਾਰਾਜ ਜੇ ਸੁੱਖ ਦੇਵੇਂ ਤੈਨੂੰ ਜਪਾਂ, ਔਰ ਸੁੱਖ ਦੇਵੇਂ ਤਾਂ ਤੈਨੂੰ ਆਰਾਧਾਂ, ਤੇ ਦੁੱਖ ਵਿੱਚ ਸੂਖ ਮਨਾਈ। ਜੇ ਦੁੱਖ ਆ ਜਾਵੇ ਤੇ ਤਾਂ ਵੀ ਸੁੱਖ ਮਨਾਵਾਂਗਾ, ਕਿਉਂਕਿ ਤੇਰਾ ਦਿੱਤਾ ਹੋਇਆ ਹੈ। ਮੇਰੇ ਵਾਹਿਗੁਰੂ ਜੀ, ਜੇ ਤੈਨੂੰ ਭਾਉਂਦਾ ਹੈ ਤੇ ਮਹਾਰਾਜ ਤੂੰ ਬਾਦਸ਼ਾਹਤ ਦੇ ਉੱਪਰ ਬਿਠਾ ਦੇਵੇਂ, ਔਰ ਮੈਨੂੰ ਉਹ ਵੀ ਤੇਰਾ ਹੁਕਮ ਕਾਬਲੇ ਕਬੂਲ ਹੈ। ਔਰ ਜੇ ਤੈਨੂੰ ਭਾਵੇ ਤਾਂ ਰਾਜ ਤੇ ਬਿਠਾ ਦੇਵੇਂ, ਰਾਜਾ ਬਣਾ ਦੇਵੇਂ। ਮਹਾਰਾਜ ਜੇ ਤੈਨੂੰ ਚੰਗਾ ਲੱਗੇ ਤੇ ਤੂੰ ਭਿਕਸ਼ਾ ਮੰਗਣ ਲਾ ਦੇਵੇਂ, ਘਰ ਘਰ ਮੰਗਣ ਲਾ ਦੇਵੇਂ, ਮਹਾਰਾਜ ਮੈਂ ਤਾਂ ਵੀ ਔਰ ਤੇਰੇ ਨਾਲ ਜੁੜਿਆ ਰਹਾਂਗਾ। ਮੈਨੂੰ ਨਾ ਭਿਕਸ਼ਾ ਡਰਾਉਂਦੀ ਏ, ਨਾ ਮੈਨੂੰ ਰਾਜ ਥੜਕਾਉਂਦਾ ਹੈ। ਦੋਨੇ ਅਵਸਥਾ ਵਿੱਚ ਰੱਬ ਭੁੱਲ ਜਾਂਦਾ ਹੈ ਬਹੁਤਾਤ ਅੰਦਰ ਲੁਕਾਈ ਨੂੰ।
ਜਦੋਂ ਬਹੁਤੀ ਖੁਸ਼ੀ ਆ ਜਾਵੇ, ਬਹੁਤੇ ਸੁੱਖ ਆ ਜਾਣ, ਉਦੋਂ ਮਨੁੱਖ ਕਹਿੰਦਾ ਹੁਣ ਰੱਬ ਦਾ ਕੰਮ ਕੀ ਹੈ ਬਈ, ਹੁਣ ਰੱਬ ਨੂੰ ਕਾਹਦੇ ਲਈ ਜਪਣਾ ਹੈ, ਸਭ ਕੁਝ ਮੇਰੇ ਕੋਲ ਹੈ, ਹੁਣ ਗੁਰਦੁਆਰੇ ਮੰਦਰ ਮਸਜਿਦ ਕਾਹਦੇ ਲਈ ਜਾਣਾ ਹੈ, ਹੁਣ ਸੇਵਾ ਸਿਮਰਨ ਕਾਹਦੇ ਲਈ ਕਰਨਾ ਹੈ, ਸਭ ਕੁਝ ਮੈਨੂੰ ਮਿਲ ਗਿਆ ਹੈ। ਨਹੀਂ ਜਪਦਾ। ਜਦੋਂ ਅੱਤ ਦਾ ਦੁੱਖ ਏ ਉਦੋਂ ਕਹਿੰਦਾ ਮੇਰੇ ਕੋਲ ਸਮਾਂ ਹੀ ਨਹੀਂ ਹੈ, ਕੀ ਕਰਾਂ, ਸਮਾਂ ਨਹੀਂ ਨਿਕਲਦਾ, ਬਹੁਤ ਦੁਖੀ, ਬਹੁਤ ਦੁੱਖ ਦੇ ਵਿੱਚ ਗਿਆ ਆਇਆ। ਇਸ ਕਰਕੇ ਭਗਤ ਜੀ ਕਹਿੰਦੇ ਨੇ, ਜੇ ਮਹਾਰਾਜ ਰਾਜ ਬਹਾਲੇ ਤੂੰ ਰਾਜ ਤੇ ਬਿਠਾ ਦੇਵੇਂ ਤਾਂ ਤੇਰੀ ਵਡਿਆਈ, ਜੇ ਭਿਕਸ਼ਾ ਮੰਗਣ ਲਾ ਦੇਵੇਂ ਮੇਰਾ ਘਟਦਾ ਕੁਝ ਨਹੀਂ ਹੈ। ਦੋਨਾਂ ਅਵਸਥਾਵਾਂ ਨੂੰ ਮੈਂ ਪ੍ਰਵਾਨ ਕਰਦਾ ਹਾਂ, ਸ਼ਰਤ ਇਹ ਹੈ ਕਿ ਤੂੰ ਹੋਵੇਂ ਦੋਨਾਂ 'ਚ। ਦੁੱਖ ਆਵੇ ਤੇ ਤਾਂ ਵੀ ਤੂੰ ਨਾਲ ਹੋਵੇਂ, ਸੁੱਖ ਆਵੇ ਤੇ ਤਾਂ ਵੀ ਤੂੰ ਨਾਲ ਹੋਵੇਂ। ਮਹਾਰਾਜ ਭਗਤਾਂ ਨੇ ਇੱਕ ਪਾਸੇ ਸੁੱਖ ਦਾ ਤਿਆਗ ਕਿਹਾ ਹੈ, ਇੱਕ ਪਾਸੇ ਕਿਹਾ ਦੋਨੇ ਚਾਹੀਦੀਆਂ ਨੇ, ਉਹਦੇ ਵਿੱਚ ਸ਼ਰਤ ਇਹ ਆ ਕਿ ਤੂੰ ਹੋਵੇਂ, ਉਹਦੇ ਵਿੱਚ ਤੂੰ ਆਪ ਚਾਹੀਦਾ। ਕਿ ਸੁੱਖ ਸੰਸਾਰ ਦੀਆਂ ਵਸਤੂ ਤੋਂ ਪ੍ਰਾਪਤ ਹੁੰਦਾ ਹੈ। ਫਿਰ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਜੇ ਤੂੰ ਸੰਸਾਰੀ ਵਸਤੂਆਂ ਨੂੰ ਲੋੜਦਾ ਹੈ, ਪਦਾਰਥਾਂ ਨੂੰ ਲੋੜਦਾ ਹੈ, ਚਾਹੁੰਦਾ ਹੈ, ਤੇ ਐਵੇਂ ਇੱਧਰ ਉੱਧਰ ਨਾ ਭਟਕਦਾ ਫਿਰ, ਫਿਰ ਗੁਰੂ ਦੇ ਕੋਲ ਆ, ਗੁਰੂ ਤੈਨੂੰ ਦਾਤਾਂ ਦੇਵੇਗਾ, ਤੇ ਜੋ ਗੁਰੂ ਦੇਵੇਗਾ ਉਹ ਕਦੇ ਮੁੱਕਦਾ ਨਹੀਂ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ। ਜਿਹੜਾ ਜੀਵ ਚਾਹੁੰਦਾ ਹੈ ਜੀਵਨ ਵਿੱਚ ਸਦੀਵੀ ਸੁੱਖ ਬਣਿਆ ਰਵੇ, ਉਹ ਪ੍ਰਭੂ ਦੀ ਸ਼ਰਨ ਆਵੇ, ਪ੍ਰਭੂ ਦੀ ਸ਼ਰਨ ਪ੍ਰਾਪਤ ਕਰੇ। ਮਹਾਰਾਜ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਸਰਬ ਕਲਿਆਣ, ਸਾਰੇ ਪ੍ਰਕਾਰ ਔਰ ਤੇ ਸਾਰੀਆਂ ਜਗਾਵਾਂ ਤੇ ਕਲਿਆਣ ਮੈਨੇ ਸੁੱਖ ਬਾਹਰੀ ਸੰਸਾਰ ਦੇ, ਔਰ ਸੁੱਖ ਸੰਸਾਰੀ ਪਦਾਰਥਾਂ ਤੋਂ, ਪਰਿਵਾਰ ਤੋਂ ਪ੍ਰਾਪਤ ਹੁੰਦੇ ਨੇ। ਆਨੰਦ ਪ੍ਰਭੂ ਤੋਂ ਪ੍ਰਾਪਤ ਹੁੰਦਾ ਹੈ, ਜਾਪ ਤੋਂ, ਸੇਵਾ ਤੋਂ ਪ੍ਰਾਪਤ ਹੁੰਦਾ ਹੈ। ਮਹਾਰਾਜ ਮਿਹਰ ਕਰਦੇ ਨੇ ਕੀਏ ਗੁਰਦੇਵ, ਇਹਨਾਂ ਦੀ ਪ੍ਰਾਪਤੀ, ਇਹਨਾਂ ਦੀ ਬਖਸ਼ਿਸ਼ ਗੁਰਦੇਵ ਜਿਹੜਾ ਪ੍ਰਕਾਸ਼ ਸਰੂਪ ਪਰਮਾਤਮਾ ਹੈ ਨਾ, ਉਹਨਾਂ ਤੋਂ ਹੁੰਦੀ। ਕਈ ਵਾਰ ਮਨੁੱਖ ਦੇ ਕੋਲ ਸੁੱਖ ਨੇ, ਸੰਸਾਰ ਦੀਆਂ ਸੁਵਿਧਾਵਾਂ ਨੇ, ਪਰ ਅੰਦਰ ਮਾਯੂਸੀ ਹੈ, ਅੰਦਰ ਖਲਦਲੀ ਮੱਚੀ ਹੋਈ ਹੈ, ਅੰਦਰ ਕੋਹਰਾਮ ਮੱਚਿਆ ਹੋਇਆ ਹੈ। ਸੁੱਖ ਬਾਹਰੋਂ ਨੇ, ਸੁਵਿਧਾਵਾਂ ਬਾਹਰੋਂ ਨੇ, ਅੰਦਰੋਂ ਤਪਦਾ ਪਿਆ ਹੈ। ਤਪਦਾ ਤਾਂ ਆ, ਸੁੱਖ ਬਾਹਰ ਦੇ ਨੇ, ਨਾਮ ਨਿਰੰਕਾਰ ਦਾ ਹੈ, ਉਹ ਜਪਿਆ ਨਹੀਂ, ਅੰਦਰ ਵਸਿਆ ਨਹੀਂ। ਜਦੋਂ ਅੰਦਰ ਨਾਮ ਵਸਾਇਆ, ਬਾਣੀ ਨੂੰ ਧਿਆਇਆ, ਅੰਦਰ ਆਨੰਦ ਪੈਦਾ ਹੋਵੇਗਾ। ਤਨ ਦਾ ਸੁੱਖ ਹੈ ਸੰਸਾਰ ਦਾ, ਸੰਸਾਰ ਵਿੱਚੋਂ ਤਨ ਨੂੰ ਸੁੱਖ ਮਿਲਦਾ ਹੈ, ਨਿਰੰਕਾਰ ਨੂੰ ਜਪ ਕੇ ਮਨ ਨੂੰ ਆਨੰਦ ਮਿਲਦਾ ਹੈ, ਖੇੜਾ ਮਿਲਦਾ ਹੈ। ਮਨ ਆਨੰਦ ਵਿੱਚ ਜਿਉਂਦਾ ਹੈ ਔਰ ਤਨ ਸੁੱਖ ਮਹਿਸੂਸ ਕਰਦਾ ਹੈ। ਮਹਾਰਾਜ ਮਿਹਰ ਕਰਦੇ ਨੇ, ਅੰਦਰ ਪ੍ਰਕਾਸ਼ ਹੀ ਪ੍ਰਕਾਸ਼ ਹੋਵੇਗਾ ਔਰ ਸਾਰੇ ਸੁੱਖ ਪ੍ਰਾਪਤ ਪ੍ਰਭੂ ਕਰਵਾ ਦੇਵੇਗਾ ਕਿਰਪਾ ਕਰਕੇ। ਸਰਬ ਕਲਿਆਣ ਸੁਖ ਸਹਿਜ ਨਿਧਾਨ, ਸਾਰੇ ਪ੍ਰਕਾਰ ਕਲਿਆਣ ਔਰ ਜਿਹੜੀ ਇਹ ਬਖਸ਼ਿਸ਼ ਹੋਵੇਗੀ, ਪ੍ਰਭੂ ਦੀ ਰਹਿਮਤ ਵਰਸੇਗੀ ਔਰ ਸੁੱਖ ਪ੍ਰਾਪਤ ਹੋਣਗੇ, ਕਿਉਂਕਿ ਉਹ ਸੁੱਖਾਂ ਦਾ ਖਜ਼ਾਨਾ ਵਾਹਿਗੁਰੂ ਹੈ। ਸੁਖ ਨਿਧਾਨ ਅਬਿਨਾਸੀ। ਪ੍ਰਭ ਸੁਣਿਆ ਉਹ ਮਾਲਕ, ਜਾ ਕੈ ਹਿਰਦੈ ਵਸੈ ਭਗਵਾਨ, ਉਹ ਨਿਧਾਨ ਖਜ਼ਾਨਿਆਂ ਦਾ ਮਾਲਕ ਬਣਦਾ ਹੈ ਜਿਸ ਦੇ ਹਿਰਦੇ ਅੰਦਰ ਖਟਪਗਾ ਸੁਪੰਨ ਪਰਿਪੂਰਨ ਪਰਮਾਤਮਾ, ਇਹਨਾਂ ਗੁਣਾਂ ਵਾਲਾ ਦਾਤਾਰ ਪ੍ਰਭੂ ਖੁਦ ਵਸਦਾ ਆ, ਉਹ ਹਿਰਦੇ ਦੇ ਅੰਦਰ ਵਾਸਾ ਕਰਦਾ ਹੈ। ਸਰਬ ਕਲਿਆਣ ਸੁਖ ਮਨ ਉਠੇ, ਸਾਰੀਆਂ ਥਾਵਾਂ ਤੇ ਸੁੱਖ ਪ੍ਰਾਪਤ ਹੈ ਔਰ ਕਲਿਆਣ ਹੁੰਦੀ ਹੈ ਔਰ ਖੁਸ਼ੀਆਂ ਮਿਲਦੀਆਂ ਨੇ, ਮਨ ਅੰਦਰ ਸਕੂਨ ਪ੍ਰਗਟ ਹੁੰਦਾ। ਹਰ ਗੁਣ ਗਾਏ, ਹਰੀ ਦੇ ਗੁਣਾਂ ਨੂੰ ਅੰਦਰੋਂ ਗਾਇਨ ਕਰਨ ਨਾਲ ਗੁਰ ਨਾਨਕ ਤੁਠੇ, ਗੁਰੂ ਪ੍ਰਸੰਨ ਹੋ ਜਾਂਦੇ ਉਹਦੇ ਨਾਲ, ਜਪਣ ਨਾਲ, ਆਰਾਧਨ ਨਾਲ। ਮਹਾਰਾਜ ਕਹਿੰਦੇ ਸੇਵਕ ਆਪਣੀ ਲਾਇਓ ਸੇਵ। ਹੁਣ ਇਹ ਸੁੱਖ ਔਰ ਜਿਹੜਾ ਤੇ ਅੰਦਰ ਦਾ ਸਕੂਨ ਪ੍ਰਾਪਤ ਕਿਵੇਂ ਹੋਏ? ਜਦੋਂ ਗੁਰੂ ਪ੍ਰਸੰਨ ਹੋ ਗਏ, ਸੇਵਕ ਨੂੰ ਆਪਣੀ ਸੇਵਾ ਵਿੱਚ ਲਾਉਣਾ ਕੀਤਾ, ਸੇਵਕ ਕੋ ਸੇਵਾ ਬਣ ਆਈ। ਪਹਿਲਾਂ ਸੇਵਾ, ਫਿਰ ਸਿਮਰਨ ਚੱਲੇਗਾ ਅੰਦਰ। ਅਗਰ ਜੇ ਸੇਵਾ ਨਹੀਂ ਨਾ ਕਰਨ ਲੱਗਾ, ਸਿਮਰਨ ਕਰਨ ਵਾਲਾ ਹਉਮੈ ਦਾ ਸ਼ਿਕਾਰ ਹੋ ਜਾਵੇਗਾ, ਇਹਦੇ ਅੰਦਰ ਹਉਮੈ ਆ ਜਾਏਗੀ। ਐਵੇਂ ਕੋਈ ਜੁੱਤੀਆਂ ਝਾੜੀ ਜਾਂਦਾ ਹੈ, ਐਵੇਂ ਕੋਈ ਭਾਂਡੇ ਮਾਂਜੀ ਜਾਂਦਾ ਹੈ, ਐਵੇਂ ਹੀ ਕੋਈ ਝਾੜੂ ਤੇ ਫੇਰੀ ਜਾਂਦਾ ਹੈ। ਕੀ ਲੋੜ ਆ? ਜਪਦਾ ਹੈ, ਮੈਂ ਨਾਮ ਜਪਦਾ ਹੈ, ਮੈਂ ਨਾਮ ਜਪਦਾ ਹੈ। ਭਾਂਡਾ ਸਾਫ਼ ਨਹੀਂ, ਉਹਦੇ ਵਿੱਚ ਵਸਤੂ ਪਾਉਣੀ ਚਾਹੁੰਦਾ ਹੈ, ਉਹ ਵਸਤੂ ਵੀ ਖਰਾਬ ਕਰਕੇ ਧਰ ਦਿੰਦਾ ਹੈ ਜਦੋਂ ਭਾਂਡਾ ਸਾਫ਼ ਨਹੀਂ।
ਸੇਵਾ ਨੇ ਔਰ ਭਾਂਡਾ ਸੁਥਰਾ ਕਰਨਾ ਹੈ, ਜੀਵਨ ਸੁਥਰਾ ਕਰਨਾ ਹੈ, ਨਿਰਮਾਨਤਾ ਲਿਆਉਣੀ ਹੈ। ਫਿਰ ਉਸ ਭਾਂਡੇ ਦੇ ਵਿੱਚ ਪਰਮਾਤਮਾ ਦੀ ਬਖਸ਼ਿਸ਼, ਪਵਿੱਤਰਤਾ ਦੇ ਵਿੱਚ, ਨਿਮਰਤਾ ਵਾਲੇ ਭਾਂਡੇ ਵਿੱਚ ਵਾਹਿਗੁਰੂ ਦਾ ਨਾਮ ਟਿਕਣਾ ਹੈ। ਜਿੰਨਾ ਚਿਰ ਸੇਵਾ ਨਹੀਂ, ਸਿਮਰਨ ਚੱਲੇਗਾ ਨਹੀਂ। ਸੇਵਾ ਕਰ ਤੇ ਸੇਵਾ ਕਰਦਿਆਂ ਨਾਮ ਮਿਲੇਗਾ, ਨਾਮ ਨਾਲ ਮਾਲਕ ਮਿਲੇਗਾ। ਸੇਵਾ ਕਰਤ ਹੋਏ ਨਿਹਕਾਮੀ, ਸੇਵਾ ਕਰਦਿਆਂ ਕਾਮਨਾ ਨਾ ਹੋਵੇ। ਬਹੁਤਾਤ ਅੰਦਰ ਸੇਵਾ ਕਾਮਨਾ ਸਹਿਤ ਹੁੰਦੀ ਹੈ, ਕਾਮਨਾ ਸਹਿਤ ਸੇਵਾ ਕਰਦੇ ਤੇ ਕਰਦਿਆਂ ਮੇਰੀ ਨੌਕਰੀ ਲੱਗ ਜਾਏ, ਪੁੱਤਰ ਪੋਤਰੇ ਦੀ ਨੌਕਰੀ ਲੱਗ ਜਾਏ, ਘਰ ਨੂੰ ਪਰਿਵਾਰ ਨੂੰ ਸੁੱਖ ਮਿਲੇ, ਉਹ ਮਿਲਦਾ ਹੈ। ਸੇਵਾ ਕਰਦਾ ਹੈ, ਗੁਰੂ ਨੇ ਦੇਣਾ ਹੈ, ਉਹ ਦਿੰਦਾ ਹੈ। ਜਿੱਦਣ ਇਹਨੇ ਗੁਰੂ ਨੂੰ ਮੰਗ ਲਿਆ, ਉਦਣ ਗੁਰੂ ਆਪਾ ਵੀ ਇਹਨੂੰ ਦੇ ਦੇਵੇਗਾ। ਜਿੱਦਣ ਨਾਮ ਮੰਗ ਲਿਆ, ਉਦਣ ਨਾਮ ਵੀ ਮਿਲ ਜਾਏਗਾ। ਹਾਲਾਂਕਿ ਇਹਨੇ ਸੰਸਾਰ ਦੀਆਂ ਵਸਤੂ ਮੰਗਦਾ ਹੈ, ਉਹ ਮਿਲਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਉਹ ਸੇਵਕ ਜਿਹੜਾ ਹੈ ਔਰ ਸੇਵਕ ਬਣ ਕੇ ਸੇਵਾ ਕਰੇ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਉਹਦੀ ਸੇਵਾ ਕਰ ਜਿਹਨੇ ਤੇਰੀ ਇੱਛਾ ਪੂਰੀ ਕੀਤੀ। ਹੁਣ ਆਪਣੀਆਂ ਕਿੰਨੀਆਂ ਕਿੰਨੀਆਂ ਇੱਛਾਵਾਂ ਪੂਰੀਆਂ ਹੋਈਆਂ। ਸਭ ਤੋਂ ਵੱਡੀ ਇੱਛਾ ਸੀ ਮਨੁੱਖਾ ਸਰੀਰ ਮਿਲਣ ਦੀ, ਕਿਉਂਕਿ ਇਸ ਸਰੀਰ ਨੂੰ ਔਰ ਜਿੰਨੀਆਂ ਜੂਨੀਆਂ ਸਭ ਲੋਚਦੀਆਂ, ਇਸ ਦੇਹੀ ਕਉ ਸਿਮਰਹਿ ਦੇਵ, ਸਾ ਦੇਹੀ ਭਾਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜਨਮ ਦਾ ਇਹ ਲਾਹਾ ਹੈ। ਤੇ ਮਨੁੱਖਾ ਜਨਮ ਨਾਲ ਕੀਤਾ ਕੀ? ਮਹਾਰਾਜ ਕਹਿੰਦੇ ਸੇਵਾ ਬਣ ਕੇ ਸੇਵਾ, ਸੇਵਕ ਬਣ ਕੇ ਸੇਵਾ ਕਰ, ਜਿਹੜਾ ਇੱਛਾ ਪੂਰੀਆਂ ਕਰਨ ਵਾਲਾ ਮਾਲਕ ਆ। ਫਿਰ ਕੀ ਹੋਏਗਾ ਜਦੋਂ ਸਤਿਗੁਰੂ ਦੀ ਸੇਵਾ ਕਰੇਗਾ? ਫਿਰ ਮਹਾਰਾਜ ਕਹਿੰਦੇ ਆ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਔਰ ਚਿੱਤ ਲਾ ਕੇ, ਮਨ ਲਾ ਕੇ, ਬ੍ਰਿਤੀ ਲਾ ਕੇ ਸੇਵਾ ਕਰੇ। ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ। ਮਨ ਵਿੱਚ ਚਿਤਵਿਆ, ਸੋਚਿਆ ਹੋਇਆ ਉਹ ਫਲ ਦੀ, ਮਰਾਤਬੇ ਦੀ, ਵਸਤੂ ਦੀ ਪ੍ਰਾਪਤੀ ਹੋਏਗੀ। ਮਨ ਚਿੰਦਿਆ ਫਲ ਪਾਵਣਾ, ਨਾਮ ਜਪਣ ਨਾਲ ਹਉਮੈ ਵਿੱਚੋਂ ਜਾਏ। ਅੰਦਰੋਂ ਨਾਮ ਟਿਕੇਗਾ, ਹਉਮੈ ਚਲੀ ਜਾਏਗੀ, ਜੀਵਨ ਦੀ ਸੰਪੂਰਨਤਾ ਹੋਵੇਗੀ। ਔਰ ਸੇਵਕ ਬਣ ਕੇ ਸੇਵਾ ਕਰ ਤੇ ਸੇਵਕ ਨੂੰ ਆਪਣੀ ਲਾਇਓ ਸੇਵ।
ਸੇਵਕ ਜਾਣ ਕੇ ਪ੍ਰਭੂ ਨੇ ਆਪਣੀ ਸੇਵਾ ਵਿੱਚ ਲਾ ਲੈਣਾ ਕੀਤਾ, ਆਪਣੀ ਸੇਵਾ ਵਿੱਚ ਜੋੜ ਲੈਣਾ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਔਰ ਉਹਨੂੰ ਲੋਕ ਤੇ ਪਰਲੋਕ ਦੀ ਵਡਿਆਈ ਦਿੰਦੇ ਨੇ। ਉਹ ਸੇਵਕ ਨੂੰ ਆਪੇ ਸੇਵ ਕਰਾਏ ਦਾ ਪਿਆਰਾ, ਆਪ ਦਿਵਾਵੈ ਮਾਨ। ਆਪ ਹੀ ਉਹਦੇ ਅੰਦਰ ਵਸ ਕੇ ਉਹਨੂੰ ਧਰਵਾਸ ਬਖਸ਼ ਕੇ ਸਿੱਖ ਨੂੰ ਸੇਵਾ ਵਿੱਚ ਜੋੜਦਾ ਹੈ ਪ੍ਰਭੂ, ਤੇ ਆਪ ਹੀ ਕਿਰਪਾ ਕਰਕੇ ਉਹਦਾ ਅਦਬ ਤੇ ਸਤਿਕਾਰ ਬਹਾਲ ਕਰਾਉਂਦਾ ਹੈ। ਮਹਾਰਾਜ ਕਹਿੰਦੇ, ਕੋਈ ਪੁੱਤ ਸਿੱਖ ਸੇਵਾ ਕਰੇ ਸਤਿਗੁਰੂ ਕੀ, ਕੋਈ ਗੁਰਸਿੱਖ ਪਿਆਰਾ, ਕੋਈ ਪੁੱਤਰ, ਕੋਈ ਸਿੱਖ, ਕੋਈ ਸੇਵਕ ਸੱਚੇ ਸਤਿਗੁਰੂ ਦੀ ਸੇਵਾ ਕਰੇ। ਮਹਾਰਾਜ ਗੁਰੂ ਰਾਮਦਾਸ ਸਾਹਿਬ ਕਹਿੰਦੇ, ਕੋਈ ਸੇਵਾ ਤਾਂ ਕਰੇ, ਔਰ ਤਿਸ ਕਾਰਜ ਸਭ ਸਵਾਰੇ। ਤੇ ਜਿਹੜਾ ਸੇਵਾ ਕਰਦਾ ਹੈ ਨਾ, ਗੁਰੂ ਉਹਦੇ ਸਾਰੇ ਕਾਰਜ ਸਵਾਰ ਦਿੰਦਾ ਹੈ। ਸਤਿਗੁਰੂ ਕਹਿੰਦੇ, ਕੋਈ ਅਧੂਰੀ ਇੱਛਾ ਨਹੀਂ ਰਹਿਣ ਦਿੰਦਾ, ਜੋ ਇੱਛਾ ਹੈ ਸੋ ਫਲ ਪਾਏਸੀ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜੋ ਉਹਦੀ ਇੱਛਾ ਹੋਵੇਗੀ ਨਾ, ਭਾਵਨਾ ਨਾਲ, ਪ੍ਰੇਮ ਨਾਲ, ਦਿਖਾਵੇ ਮਾਤਰ ਨਹੀਂ, ਪ੍ਰਭੂ ਨੂੰ ਰਿਝਾਉਣ ਲਈ ਸੇਵਾ ਕਰੇ, ਜੋ ਵੀ ਇੱਛਾ ਹੋਵੇਗੀ ਫਲ ਪਾਏਗਾ। ਪੁੱਤ ਧਨ ਲਖਮੀ ਖੜ ਮੇਲੇ ਹਰ ਨਿਸਤਾਰੇ। ਪੁੱਤਰ, ਧਨ ਔਰ ਦੌਲਤ ਸਭ ਕੁਝ ਮਿਲੇਗਾ ਤੇ ਗੁਰੂ ਪਾਰ ਉਤਾਰਾ ਵੀ ਕਰੇਗਾ। ਤੂੰ ਸੇਵਾ ਕਰ, ਸੇਵਾ ਕਰਦਿਆਂ ਹੀ ਸਿਮਰਨ ਚੱਲਣਾ ਹੈ, ਸੇਵਾ ਤੋਂ ਹੀ ਸ਼ੁਰੂਆਤ ਹੋਣੀ ਹੈ। ਔਰ ਜੇ ਸੇਵਾ ਨਹੀਂ ਤੇ ਸਿਮਰਨ ਕਦ ਕਰੇਗਾ? ਹਉਮੈ ਬਣ ਜਾਏਗੀ। ਕਹਿਣ ਲੱਗੇ, ਸੰਸਾਰ ਵਿੱਚ ਆਇਆ ਹੈ, ਸੇਵ ਕਮਾ, ਗੁਰੂ ਨੂੰ ਰਜ਼ਾ, ਤਾਂ ਗੱਲ ਬਣਨੀ। ਭਾਈ ਗੁਰਦਾਸ ਸਾਹਿਬ ਨੇ ਵੀ ਬਚਨ ਕਹੇ, ਕਹਿੰਦੇ ਗੁਰਮੁਖ ਹੱਥ ਸਕੱਥ ਹਨ। ਕਹਿੰਦੇ ਜਿਹੜੇ ਗੁਰਮੁਖ ਹੈ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨਾਂ ਦੇ ਹੱਥ ਸਕੱਥ ਮੈਨੇ ਸਫਲੇ ਨੇ। ਕਿਉਂ ਸਫਲੇ ਨੇ? ਕਹਿੰਦੇ ਸਾਧ ਸੰਗਤ ਗੁਰ ਕਾਰ ਕਮਾਵੈ। ਉਹ ਸਾਧ ਸੰਗਤ ਵਿੱਚ ਆਉਂਦੇ ਨੇ ਤੇ ਆ ਕੇ ਗੁਰੂ ਦੇ ਦੱਸੇ ਅਨੁਸਾਰ ਕਾਰ ਨੂੰ ਕਰਦੇ ਨੇ, ਸੇਵਾ ਨੂੰ ਕਰਦੇ ਨੇ, ਕਾਰਜਾਂ ਨੂੰ ਗੁਰੂ ਕਿਆਂ ਨੂੰ ਹੱਥਾਂ ਨਾਲ ਸੰਪੰਨ ਕਰਦੇ, ਸੇਵਾ ਕਰਦੇ ਨੇ। ਪਾਣੀ ਪੱਖਾ ਪੀਹਣਾ, ਆ ਕੇ ਕੀ ਦੇਖਦੇ ਆ? ਗੁਰੂ ਕੇ ਲੰਗਰਾਂ ਵਿੱਚ ਪਾਣੀ ਨਹੀਂ, ਖੂਹ ਤੋਂ ਪਾਣੀ ਭਰ ਕੇ ਲਿਆਣਾ।
ਖੂਹ ਗੇੜਨਾ, ਪਾਣੀ ਕੱਢਣਾ ਔਰ ਪੱਖਾ, ਸੰਗਤ ਬੈਠੀ, ਗਰਮੀ ਦਾ ਮਾਹੌਲ ਏ ਹੁਣ ਬਹੁਤ ਔਰ ਬਿਜਲੀ ਦਾ ਯੁੱਗ ਆ ਗਿਆ ਕਰਕੇ ਪੱਖਿਆਂ ਦਾ ਪ੍ਰਬੰਧ ਏ। ਪਹਿਲਾਂ ਆਪ ਨੂੰ ਸਿਆਣਿਆਂ ਨੂੰ ਪਤਾ ਹੋਵੇਗਾ, ਸੰਗਤ ਵਿੱਚ ਪੱਖੇ ਝੱਲਦੇ ਹੁੰਦੇ ਸਨ ਔਰ ਉਹ ਵੱਡੇ ਵੱਡੇ ਪੱਖੇ ਬਣਾਏ ਹੁੰਦੇ ਸਨ। ਕਹਿੰਦੇ ਪੱਖੇ ਦੀ ਸੇਵਾ ਕਰਨੀ। ਪੀਹਣਾ, ਗੁਰੂ ਕੇ ਲੰਗਰਾਂ ਵਿੱਚ ਹੱਥ ਵਾਲੀਆਂ ਚੱਕੀਆਂ ਹੁੰਦੀਆਂ ਸੀ, ਗੁਰਸਿੱਖਾਂ ਨੇ ਹੱਥੀਂ ਸੇਵਾ ਕਰਨੀ, ਆਟਾ ਪੀਹਣਾ ਉਹਦਾ। ਕਹਿਣ ਲੱਗੇ ਗੁਰੂ ਕੇ ਸਿੱਖ ਸੇਵਾ ਕਰਦੇ ਤੇ ਪੈਰ ਧੋਏ ਔਰ ਚਰਨਾਮ੍ਰਿਤ ਪਾਵੈ। ਕਹਿੰਦੇ ਇੰਨੀ ਸ਼ਰਧਾ, ਇੰਨੀ ਸ਼ਰਧਾ, ਜਿਹੜੇ ਸੇਵਾ ਕਰਦੇ ਸਨ ਨਾ, ਤੇ ਉਹਨਾਂ ਦੀ ਅੱਗੇ ਸੇਵਾਦਾਰਾਂ ਨੇ ਸੇਵਾ ਕਰਨੀ। ਬਈ ਇਹਨੇ ਜਲ ਢੋਂਦਿਆਂ ਢੋਂਦਿਆਂ ਥਕਾਵਟ ਹੋ ਗਈ ਸਰੀਰ ਦੀ, ਪਾਣੀ ਢੋਂਦਿਆਂ ਥਕਾਵਟ ਹੋਈ, ਪੀਹਣਾ ਕਰਦਿਆਂ ਉਹਨਾਂ ਦੀ ਮੁੱਠੀ ਚਾਪੀ ਕਰਨੀ ਤੇ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਉਹਨਾਂ ਦੇ ਸਰੀਰ ਨੂੰ ਮੰਡ ਕੇ ਤੇ ਆਪਣੇ ਮਸਤਕ ਨੂੰ ਵੀ ਹੱਥ ਲਾਉਣੇ। ਸੇਵਾ ਇਹਨਾਂ ਕੀਤੀ ਏ, ਸਫਲ ਏ, ਇਹਨਾਂ ਨੂੰ ਹੱਥ ਸਾਡੇ ਛੋਹ ਗਏ। ਔਰ ਉਹਨਾਂ ਦੇ ਮੁੱਠੀ ਚਾਪੀ ਕਰਨੀ, ਚਰਨ ਧੋਣੇ, ਬੜੇ ਸ਼ਰਧਾ, ਉਹ ਰਸ ਪ੍ਰਾਪਤ ਕਰਨਾ ਸੇਵਾ ਤੇ ਸਿਮਰਨ ਨਾਲ ਜੋ ਉਹਨਾਂ ਕੋਲ ਪ੍ਰਾਪਤ ਹੋਇਆ ਨਾ, ਉਹਨਾਂ ਦੀ ਸੇਵਾ ਕਰਕੇ ਉਹ ਅੰਦਰੋਂ ਆਨੰਦ ਰਸ, ਜਿਹਨੇ ਭੈ ਨੂੰ ਮ੍ਰਿਤੂ ਦੇ ਨੂੰ ਦੂਰ ਕਰਨਾ ਹੈ, ਉਹਦੀ ਆਸ਼ਾ ਕਰਨੀ ਕਿ ਮੈਂ ਵੀ ਇਸ ਤਰ੍ਹਾਂ ਸੇਵਾ ਕਰਾਂ, ਮੈਨੂੰ ਸੁਬੱਬ ਮਿਲੇ। ਭਾਈ ਸਾਹਿਬ ਕਹਿੰਦੇ ਗੁਰਬਾਣੀ ਲਿਖ ਪੋਥੀਆਂ। ਕੁਝ ਗੁਰੂ ਕੇ ਸਿੱਖਾਂ ਨੇ, ਹੁਣ ਮਸ਼ੀਨੀ ਯੁੱਗ ਆ, ਬਹੁਤ ਤਾਦ ਅੰਦਰ ਪੋਥੀਆਂ ਛਪਦੀਆਂ, ਗੁਟਕਾ ਸਾਹਿਬ ਛਪਦੇ ਨੇ। ਪਹਿਲਾਂ ਗੁਰੂ ਕੇ ਸਿੱਖਾਂ ਨੇ ਗੁਰਬਾਣੀ ਦੀਆਂ ਪੋਥੀਆਂ ਲਿਖਣੀਆਂ, ਨਿਤਨੇਮ ਸਾਹਿਬ ਦੇ ਗੁਟਕੇ ਲਿਖਣੇ, ਬਈ ਅੱਗੇ ਗੁਰੂ ਕੇ ਸਿੱਖ ਤੋਂ ਬਾਣੀ ਪੜ੍ਹਨਗੇ। ਇਹ ਹੱਥਾਂ ਨਾਲ ਸੇਵਾ ਕਰਨੀ। ਫੇਰ ਤਾਲ ਮਿਰਦੰਗ ਰਬਾਬ ਵਜਾਵੇ। ਗੁਰੂ ਕੀ ਸੰਗਤ ਵਿੱਚ ਆ ਕੇ ਕਿਸੇ ਨੇ ਤਾਲ ਪੂਰਤੀ ਦੇ ਲਈ ਮਰਦੰਗ ਵਜਾਉਣੀ, ਜਿਵੇਂ ਤਬਲਾ ਪਲੇ ਕੀਤਾ ਜਾਂਦਾ ਹੈ ਨਾ, ਤੇ ਰਬਾਬ ਵਾਜਾ ਆਦ, ਰਬਾਬ ਸਾਜ਼ ਕੀਰਤਨ ਕਰਨ ਵਾਲਾ, ਉਹਦੇ ਨਾਲ ਕੀਰਤਨ ਕਰਨਾ, ਕਿਸੇ ਮਰਦੰਗ ਵਜਾਉਣੀ। ਕਹਿੰਦੇ ਸੇਵਾ ਕਰਨੀ। ਨਮਸਕਾਰ ਡੰਡੌਤ ਕਰ, ਆ ਕੇ ਗੁਰੂ ਨੂੰ ਨਮਸਕਾਰ ਕਰਨੀ, ਡੰਡੇ ਵੱਤ ਲੰਮੇ ਪੈਣਾ। ਤੇ ਕਈ ਵਾਰ ਡੰਡੇ ਵੱਤ।